ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਕੀ ਜੋ ਕਿਵੇਂ ਕੱਲ੍ਹ ਤੁਹਾਨੂੰ ਦਿਖਾਇਆ ਕਿ ਆਪਾਂ ਦੁਕਾਨ ਤੇ ਗਏ, ਫਿਰ ਆਣ ਕੇ ਪੱਠੇ ਲਿਆਂਦੇ, ਸਾਰਾ ਕੁਝ ਕੀਤਾ। ਤੇ ਅੱਜ ਆਪਾਂ ਉੱਠੇ ਆ, ਫਿਰ ਟਾਈਮ ਹੋ ਗਿਆ, 8 ਵੱਜ ਗਏ ਨੇ। ਤੇ ਇੱਕ ਆ ਛੋਟਾ ਜਮੂਰਾ ਆਪਣੇ ਕੋਲ ਬੈਠਿਆ ਹੈ, ਇਹ ਵੀ ਹੁਣੇ ਉੱਠਿਆ ਹਾਲੇ ਤਾਜ਼ਾ ਤਾਜ਼ਾ। ਤੇ ਇੱਕ ਵੱਡਾ ਜਮੂਰਾ ਅੰਦਰ ਹੈ, ਉਹ ਬਨਾਨਾ ਸ਼ੇਕ ਬਣਾ ਰਿਹਾ, ਕਹਿੰਦਾ ਬਨਾਨਾ ਸ਼ੇਕ ਪੀਣਾ ਮੈਂ, ਚਾਹ ਨਹੀਂ ਪੀਣੀ। ਹਰਗੁਣ ਵੀ ਵੇਖ ਵੇਖ ਹੱਸ ਰਹੀ ਹੈ ਅੱਜ ਵੀ ਅੱਜ ਕੀ ਹੋ ਰਿਹਾ ਹੈ। ਆ ਵੇਖੋ, ਹੱਸ ਰਹੀ ਹੈ ਵੀ ਅੱਜ ਇਹ ਕੀ ਬਣ ਰਿਹਾ ਹੈ। ਇਹ ਹਰਗੁਣ ਹੈ ਜੀ, ਆਪਣੀ ਬੇਟੀ ਹੈ ਜੀ ਇਹ। ਇਹ 1.5 ਸਾਲ ਦੀ ਹੋ ਚੁੱਕੀ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਬੁਲਾ ਦਿਓ ਹਰਗੁਣ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦਿਓ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਦਿਓ। ਨਹੀਂ, ਵਾਹਿਗੁਰੂ ਕਰ ਦਿਓ, ਵਾਹਿਗੁਰੂ, ਵਾਹਿਗੁਰੂ ਕਰ ਦਿਓ। ਕਰੀ, ਹੱਥ ਜੋੜ ਕੇ ਕਰ ਦਿਓ। ਸੰਗਦੀ ਹੈ ਜੀ, ਹਾਲੇ ਸੰਗ ਰਹੀ ਹੈ, ਨਹੀਂ ਤਾਂ ਇਹ ਬਹੁਤ ਸੋਹਣਾ ਸਤਿ ਸ਼੍ਰੀ ਅਕਾਲ ਵੀ ਬੁਲਾਉਂਦੀ ਹੈ, ਵਾਹਿਗੁਰੂ ਵੀ ਕਹਿੰਦੀ ਹੈ, ਸਾਰਾ ਕੁਝ ਕਰਦੀ ਹੈ ਇਹ। ਤੇ ਇਹ ਵੀ ਅੱਜ ਬਹੁਤ ਖੁਸ਼ ਹੈ। ਹੈਲੋ ਕਰ ਦਿਓ ਸਾਰਿਆਂ ਨੂੰ, ਹੈਲੋ, ਹੈਲੋ ਕਰ ਦਿਓ, ਹੈਲੋ, ਹੈਲੋ ਕਰਿਓ। ਆ ਦੇਖੋ ਜੀ, ਆ ਚੁੱਕਿਆ ਵੱਡਾ ਜਮੂਰਾ, ਬਨਾਨਾ ਸ਼ੇਕ ਲੈ ਆਇਆ ਆਪਣੇ ਵਾਸਤੇ ਪੂਰਾ ਕੱਪ ਭਰ ਕੇ। ਇਹ ਆਂਹਦੇ ਨੇ ਬਨਾਨਾ ਸ਼ੇਕ ਪੀਣਾ ਅੱਜ। ਆ ਦੇਖੋ, ਹਰਗੁਣ ਵੀ ਕਹਿ ਰਹੀ ਹੈ ਮੈਂ ਵੀ ਪੀਣਾ ਹੈ। ਲੋ ਪੀ ਲਓ। ਨਹੀਂ ਪੀਣਾ? ਚਲੋ ਨਾ ਪੀਓ, ਅਸੀਂ ਪੀ ਲੈਂਦੇ ਹਾਂ। ਲੋ ਜੀ, ਆਪਣਾ ਮੋਟਰਸਾਈਕਲ ਹੋ ਗਿਆ ਲੋਡ ਫਾਈਨਲੀ। ਆ ਜਾ ਹਰਗੁਣ, ਜਾਣਾ ਹੈ? ਆ ਜਾ, ਆ ਜਾ, ਲਿਆ ਚੁੱਕ ਕੇ ਉਹਨੂੰ ਹਰਗੁਣ ਨੂੰ ਓਏ। ਲੈ ਓਏ। ਕਿੱਥੇ ਜਾਣਾ ਅੱਜ? ਹਰਗੁਣ ਕਹਿੰਦੀ ਮੈਂ ਵੀ ਜਾਣਾ ਹੈ। ਬਾਏ ਬਾਏ ਕਰ ਦਿਓ ਸਾਰਿਆਂ ਨੂੰ, ਬਾਏ ਕਰ ਦਿਓ ਸਾਰਿਆਂ ਨੂੰ, ਬਾਏ। ਕਹਿ ਅਸੀਂ ਚੱਲੇ ਆਂ, ਬਾਏ ਬਾਏ ਕਰ ਦਿਓ, ਬਾਏ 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 ਕਰ ਦੇ ਵੀਰਿਆਂ ਨੂੰ, ਬਾਏ ਕਰ ਦਿਓ, ਬਾਏ ਕਰੋ, ਬਾਏ ਕਰੋ ਪਹਿਲਾਂ।
ਮੂਵੀ ਬਣਾ ਰਿਹਾ ਕਿਆ? ਕੱਟ ਦੇ।
ਉਹ ਨਾ ਲੈ, ਉਹ ਨਾ, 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 ਨਾ ਵੀ ਨਾ। ਹਰਗੁਣ ਕਹਿੰਦੀ ਮੈਂ ਨਹੀਂ ਜਾਣਾ, ਤੇਰਾ ਭਲਾ ਹੋ ਜਾਏ ਤੇਰਾ। ਫੜੋ ਵੀ ਹਰਗੁਣ ਦੇ ਵੀ। ਹਰਗੁਣ, ਘਰੇ ਚਲੋ, ਫਿਰ ਮੈਂ ਆਵਾਂਗਾ। ਗੱਡੀ ਤੇ ਆ ਜਾਓ ਤੁਸੀਂ, ਗੱਡੀ ਤੇ।
ਆ।
ਚਲੋ ਕੁਛ ਨਹੀਂ ਨਾ, ਕੁਛ ਨਹੀਂ ਨਾ। ਉਹ ਤੁਹਾਡਾ ਚਲ ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉੱਥੇ, ਉੱਥੇ ਨਾ, ਉੱਥੇ, ਉੱਥੇ ਅੱਗੇ ਜਾ ਕੇ। ਕੁਛ ਨਹੀਂ ਹੁੰਦਾ, ਰੋਣਾ ਨਹੀਂ। ਚਲੋ ਆ ਜਾਓ ਫਿਰ। ਆਪਾਂ ਪਾਣੀ ਵੇਹਨੇ, ਆ ਜਾਓ। ਹਰਗੁਣ ਬਹੁਤ ਧੱਕਾ ਕਰ ਰਹੀ ਹੈ ਕਿ ਮੈਂ ਵੀ ਨਾਲ ਜਾਣਾ ਹੈ। ਚਲੋ ਕੋਈ ਨਹੀਂ, ਇਹਨੂੰ ਬਰਾਬਰ ਹੋ ਕੇ ਲਾਹਨੇ ਆ। ਆ ਜਾਓ ਫਿਰ।
ਬਾਪੂ ਨੂੰ ਕਹਿ, ਬਾਪੂ ਨਾਲ ਪਾਣੀ ਨਾਲ ਖੇਡ ਲੈ, ਜਾਂ ਪਾਣੀ ਨਾਲ ਖੇਡ ਲੈ। ਲੈ ਪਾਣੀ ਦਾ ਪੈਪ ਫੜਾਓ ਵੀ ਸਾਨੂੰ। ਲਊ ਅੱਗਾ। ਹੋਰ ਜੀ ਲਾਲਾ ਜੀ, ਕੀ ਹਾਲ ਨੇ? ਠੀਕ ਹੋ? ਵਧੀਆ ਜੀ ਵਧੀਆ। ਚਲੋ ਵਧੀਆ ਚਾਹੀਦਾ। ਹੋਰ ਵਿੱਕੀ ਬਾਦਸ਼ਾਹ?
ਵਧੀਆ ਜੀ ਵਧੀਆ, ਠੀਕ ਠਾਕ।
ਚਲੋ ਠੀਕ ਹੀ ਚਾਹੀਦਾ। ਇਹ ਆਪਣਾ ਬੰਦਾ ਕੱਲ੍ਹ ਵਾਲਾ ਜਿਹੜਾ ਕੱਲ੍ਹ ਐਬਸੈਂਟ ਸੀ, ਅੱਜ ਪਹੁੰਚ ਚੁੱਕਿਆ ਹੈ।
ਮੈਂ ਵੀ ਪੁਰਾਣਾ ਹੀ ਬੰਦਾ, ਮੈਂ ਅੱਜ ਨਵਾਂ ਹੋ ਗਿਆ ਬਸ।
ਇਹ ਅੱਜ ਨਵਾਂ ਹੋ ਗਿਆ। ਇਹ ਆਪਣਾ ਕੱਲ੍ਹ ਵਾਲਾ ਬੰਦਾ ਜਿਹੜਾ ਕੈਮਰਾ ਫੜ ਕੇ ਬੈਠਾ, ਕੈਮਰਾਮੈਨ ਆਪਣੇ ਕੱਲ੍ਹ ਵਾਲੇ, ਇਹਨਾਂ ਦੀ ਸ਼ਕਲ ਅਸੀਂ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਇਹ ਕੱਲ੍ਹ ਵਾਲੇ ਕੈਮਰਾਮੈਨ ਆ ਗਏ ਆਪਣੇ।
ਗੁੱਡ ਮਾਰਨਿੰਗ ਜੀ, ਇੱਕ ਸਾਡਾ ਪੁਰਾਣਾ ਬੰਦਾ ਉਹ ਆ ਗਿਆ।
ਹਾਂ ਜੀ, ਇੱਕ ਸਾਡਾ ਸੁੱਖ ਨਾਲ ਪੁਰਾਣਾ ਬੰਦਾ ਇਹ ਆ ਗਿਆ। ਇਹ ਪਹਿਲਾਂ ਸੀ, ਇਹ ਲੰਡਰਪੁਣੇ ਜ਼ਿਆਦਾ ਕਰਦਾ ਸੀ, ਇਸ ਕਰਕੇ ਇਹਨੂੰ ਇੱਥੋਂ ਭਜਾਣਾ ਪਿਆ।
ਅਮਲ ਕੋਰੇ ਆਇਆ ਮੈਂ ਇੱਕ ਵਾਰ।
ਕੋਈ ਗੱਲ ਨਹੀਂ। ਇਹ ਹੈਗਾ ਆਪਣਾ ਵਿੱਕੀ, ਇਹ ਕੱਲ੍ਹ ਐਬਸੈਂਟ ਸੀ। ਚਲੋ ਕੰਮ ਪੈਂਦੇ ਨੇ ਸਾਰਿਆਂ ਨੂੰ ਜ਼ਰੂਰੀ। ਤੇ ਹਾਂਜੀ ਵਿੱਕੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਫਰੈਂਡਸ ਨੂੰ?
ਬਸ ਜੀ, ਅਸੀਂ ਕੀ ਕਹਿਣਾ ਚਾਹੁੰਦੇ, ਸਬਸਕ੍ਰਾਈਬ ਕਰੋ, ਲਾਈਕ ਕਰੋ, ਫੋਲੋ ਕਰੋ, ਸ਼ੇਅਰ ਕਰੋ।
ਚਲੋ ਵਧੀਆ ਗੱਲ ਹੈ।
ਤੇ ਵੱਧ ਤੋਂ ਵੱਧ ਸਪੋਰਟ ਕਰੋ।
ਠੀਕ। ਚਲੋ ਜੀ, ਓਕੇ ਵੀਰ ਜੀ, ਲੱਗਦੇ ਆ ਫਿਰ ਆਪਾਂ ਆਪਣੇ ਕੰਮਾਂ ਕਾਰਾਂ ਨੂੰ ਸਾਰੇ ਜਾਣੇ, ਤੇ ਮਿਲਾਂਗੇ ਫਿਰ ਤੁਹਾਨੂੰ। ਜੇ ਸ਼ਾਮ ਟਾਈਮ ਲੱਗਿਆ ਸ਼ਾਮ ਨੂੰ, ਨਹੀਂ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ। ਓਕੇ, ਫਿਰ ਉਦੋਂ ਤੱਕ ਲਈ ਬਾਏ ਸਾਰਿਆਂ ਨੂੰ। ਚਲੋ ਮਿਲਦੇ ਹਾਂ।